आम आदमी पार्टी सरकार बनने के बाद से ही पंजाब के लोगों के लिए लगातार काम कर रही है। पंजाब सरकार लगातार काम कर रही है, वो चाहे लाखों लोगों के घरों में बिजली का बिल जीरो कराना हो, मोहल्ला क्लिनिक में लोगों का इलाज कराना हो, ईमानदारी से सरकारी नौकरियां लगवाना हो, या गांव-गांव तक किसानों का फायदा पहुंचाना हो, गांव-गांव में खेल के मैदान बनवाना हो, तालाब साफ करवाना हो, नहरी खाल साफ करवाना हो, ये सब काम हो रहे हैं। लेकिन ये सबसे बड़ी चीज युद्ध नशे के विरुद्ध जो मान साहब की सरकार ने शुरू की है, उसका गांव-गांव में खूब माहौल है कि अच्छा काम हो रहा है। गांव-गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो, कोई भेदभाव नहीं कर रहे किसी के साथ, कोई डर नहीं रहा प्रशासन, सरकार किसी से डर नहीं रही है, बड़े बड़े लोगों से भी, किसी माफिया से। तो लोग खुश हैं इस बात से। अब आम आदमी पार्टी के कार्यकर्ताओं का आज हमने गुरदासपुर में सम्मेलन किया और ये सब कार्यकर्ता नहीं, आम आदमी पार्टी के लीडर्स हैं। इन्हीं में से आने वाले समय के विधायक, आने वाले समय के मंत्री, आने वाले समय के केंद्र के राजनीति करने वाले लोग निकलेंगे। तो उनसे मैं चर्चा करने आया था। अमन जी, शैरी कलसी जी, हम सब लोग यहाँ चर्चा करने आए थे उनसे। और साथ साथ जो डिस्ट्रिक्ट प्रेसिडेंट हैं, जिन्होंने नया काम संभाला है, उन्होंने, जौवन रंधावा जी, उन्होंने पूरे जिले के कार्यकर्ताओं की, लीडर्स की मीटिंग बुलाई थी। तो मुझे बड़ा अच्छा लगा, सब बहुत पॉजिटिव माहौल में थे और सब ऊर्जा से भरे हुए हैं। आम आदमी पार्टी अनुशासित पार्टी है। आम आदमी पार्टी पंजाब के लोगों की उम्मीदों की पार्टी है। जो भी लीडर सरकार में रह के कुछ गलत करेगा या पार्टी में किसी पद पे रह के कुछ ऐसा काम करेगा जो पार्टी के हित में ना हो, पंजाब के लोगों के हित में ना हो, पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा, उसको फिर अनुशासन के रूप में सजा तो दी
ਹਲਕੇ ਵਾਸਤੇ ਮੈਂ ਸਮਝਦਾ ਵੀ ਇੱਕ ਫੇਰ ਖੁਸ਼ੀ ਦਾ ਸਮਾਂ ਵਾ। ਅੱਜ ਮੇਰੇ ਨਾਲ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਪਿੰਡਾਂ ਤੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਅੱਜ ਇੱਥੇ ਅਸੀਂ ਇਕੱਠੇ ਹੋਏ ਆ ਔਰ ਜਿਹੜਾ ਭਗਵੰਤ ਮਾਨ ਜੀ ਦੀ ਸਰਕਾਰ ਦਾ ਲੋਕਾਂ ਦੇ ਨਾਲ ਵਾਅਦਾ ਸੀ ਕਿ ਆਪਾਂ ਲੋਕਾਂ ਦਾ ਸਰਬ ਪੱਖੀ ਵਿਕਾਸ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ, ਉਸ ਵਾਅਦੇ ਨੂੰ ਪੂਰੇ ਕਰਦੇ ਹੋਏ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ 43 ਪਿੰਡ ਇੱਕ ਤੇ 11 ਪਿੰਡ ਦੂਸਰੇ, ਉਹਨਾਂ ਨੂੰ ਤਕਰੀਬਨ 2.25 ਕਰੋੜ ਰੁਪਈਆ ਜਿਹੜਾ ਉਹ ਅੱਜ ਵੰਡਿਆ ਜਾ ਰਿਹਾ, ਜਿਹਦੇ ਵਿੱਚ 43 ਪਿੰਡਾਂ ਨੂੰ ਪਿੰਡ ਦੀ ਗਲੀਆਂ ਨਾਲੀਆਂ ਲਈ, ਪਾਣੀ ਦੇ ਨਿਕਾਸ ਲਈ, ਧਰਮਸ਼ਾਲਾ ਰਿਪੇਅਰ ਲਈ, ਸ਼ਮਸ਼ਾਨ ਘਾਟ ਰਿਪੇਅਰ ਲਈ ਤੇ ਹੋਰ ਜਿਹੜੇ ਲੋੜੀਂਦੇ ਕੰਮ ਨੇ ਉਹਨਾਂ ਵਾਸਤੇ ਪੈਸੇ ਦਿੱਤੇ ਗਏ ਨੇ ਤੇ 11 ਪਿੰਡਾਂ ਨੂੰ ਪੀਣ ਵਾਲਾ ਸਾਫ਼ ਪਾਣੀ ਜਿਹੜਾ ਦੇਣ ਵਾਸਤੇ ਤਕਰੀਬਨ 1 ਕਰੋੜ ਤੇ 25 ਲੱਖ ਰੁਪਈਆ ਜੀ ਉਹ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਦਿੱਤਾ। ਔਰ ਇਹਦੀ ਖੂਬਸੂਰਤੀ ਇਹ ਆ ਕਿ ਉਹ ਪਿੰਡ ਜਿੱਥੇ ਟੈਂਕੀਆਂ ਨਹੀਂ ਹੈਗੀਆਂ, ਲੋਕੀ ਆਪਣੇ ਘਰਾਂ ਦੇ ਵਿੱਚ 70-70 ਫੁੱਟ ਤੋਂ ਬੋਰ ਕਰਕੇ ਪਾਣੀ ਪੀ ਰਹੇ ਨੇ, ਉਹਨਾਂ ਦੀ ਚੰਗੀ ਸਿਹਤ ਵਾਸਤੇ ਉਹ ਤਾਂ ਕਿ ਉਹ ਜਿਹੜਾ ਪਾਣੀ ਆ 400 ਫੁੱਟ ਤੋਂ ਆ ਸਕੇ, ਉਹਨਾਂ ਪਿੰਡਾਂ ਦੇ ਵਿੱਚ ਬੋਰ ਕਰਾ ਕੇ, ਕੋਠਾ ਪਾ ਕੇ ਲੋਕਾਂ ਨੂੰ ਪਾਣੀ ਦੀ ਸਪਲਾਈ ਦਿੱਤੀ ਜਾਊਗੀ ਤਾਂ ਕਿ ਲੋਕ ਜਿਹੜੇ ਨੇ ਸਾਫ਼ ਸੁਥਰਾ ਪਾਣੀ ਪੀ ਸਕਣ। ਔਰ ਉਹਦੇ ਵਿੱਚ ਜਿਹੜੇ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਛੋਟਾ ਜਿਹਾ ਪਿੰਡ ਆ, ਮਿਹਨਤਕਸ਼ਾਂ ਦਾ ਪਿੰਡ ਆ ਭੱਠਾ ਕਾਲੋਨੀ, ਜਿੱਥੇ ਕੋਈ ਲੋਕਾਂ ਦੀ ਜ਼ਮੀਨ ਨਹੀਂ ਹੈਗੀ, ਲੋਕ ਮਿਹਨਤ ਤੇ ਮਜ਼ਦੂਰੀ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ। ਉੱਥੇ ਤਕਰੀਬਨ 33 ਲੱਖ ਰੁਪਈਆ ਜਿਹੜਾ 33 ਲੱਖ 50 ਹਜ਼ਾਰ ਉੱਥੇ ਤਾਂ ਕਿ ਬੋਰ ਹੋਊਗਾ, ਕੋਠਾ ਪਊਗਾ ਔਰ ਸਾਰਿਆਂ ਨੂੰ ਪਾਣੀ ਜਿਹੜਾ ਪੀਣ ਦਾ ਮਿਲੇਗਾ। ਇਸ ਤਰ੍ਹਾਂ ਭੱਟੀਆਂ ਪਿੰਡ ਆ ਗੋਤ ਪੋਖਰ ਦੇ ਨਾਲ, ਉੱਥੇ ਵੀ ਮਿਹਨਤਕਸ਼ ਲੋਕ ਨੇ, ਤੇ ਉੱਥੇ ਵੀ ਲੋਕਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਉੱਥੇ ਵੀ ਤਕਰੀਬਨ 25 ਲੱਖ ਰੁਪਏ ਦੇ ਨਾਲ ਪਾਣੀ ਦੀ ਜਿਹੜੀ ਸਪਲਾਈ ਆ ਹੋਊਗੀ। ਸੋ ਆ ਸਤੰਬਰ ਦੇ ਵਿੱਚ ਚੋਣਾਂ ਹੋਈਆਂ ਸੀ ਪੰਚਾਇਤ ਦੀਆਂ। ਪਹਿਲੀ ਕਿਸ਼ਤ ਅਸੀਂ 47 ਪਿੰਡਾਂ ਨੂੰ ਤਕਰੀਬਨ ਉਹਨਾਂ ਦਾ ਵੀ 2 ਕਰੋੜ ਰੁਪਈਆ ਦਿੱਤਾ ਸੀਗਾ ਤੇ 47 ਤੋਂ ਬਾਅਦ ਅੱਜ 43 ਪਿੰਡ ਤੇ 11 ਪਿੰਡ ਹੋਰ 2.25 ਕਰੋੜ ਰੁਪਈਆ ਅੱਜ ਜਿਹੜਾ ਉਹ ਵੰਡਿਆ ਜਾ ਰਿਹਾ। ਉਹਦਾ ਕਾਰਨ ਇਹ ਆ ਕਿ ਆਮ ਆਦਮੀ ਪਾਰਟੀ ਦੀ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੀ ਸੋਚ ਆ ਕਿ ਆਪਾਂ ਸਮਾਜ ਦੇ ਹਰ ਵਰਗ ਨੂੰ ਵੱਧ ਤੋਂ ਵੱਧ ਸੁੱਖ ਦੇਣਾ, ਵੱਧ ਤੋਂ ਵੱਧ ਉਹਨਾਂ ਦੇ ਮਸਲੇ ਹੱਲ ਕਰਨੇ ਨੇ ਔਰ ਉਹਨਾਂ ਦੀ ਜ਼ਿੰਦਗੀ ਨੂੰ, ਉਹਨਾਂ ਦਾ ਜੀਵਨ ਸਤਰ ਜਿਹੜਾ ਉੱਪਰ ਚੁੱਕਣਾ। ਔਰ ਉਹਦੇ ਤਹਿਤ ਅੱਜ ਫੇਰ ਆ ਵੱਡੀ ਰਕਮ ਜਿਹੜੀ ਆ 2.25 ਕਰੋੜ ਰੁਪਏ ਦੀ ਵੰਡੀ ਗਈ ਆ। ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਅੱਜ ਸਤੰਬਰ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਜੀ ਚੋਣਾਂ ਹੋਈਆਂ ਤੇ ਆ ਜੂਨ ਮਹੀਨਾ ਜੇ, 6 ਮਹੀਨੇ, 9 ਮਹੀਨਿਆਂ ਦੇ ਵਿੱਚ ਤਕਰੀਬਨ 5.25 ਕਰੋੜ ਰੁਪਈਆ ਗੁਰਦਾਸਪੁਰ ਦੇ ਵਿਧਾਨ ਸਭਾ ਹਲਕੇ ਦੇ ਵੱਖਰੇ ਵੱਖਰੇ ਪਿੰਡਾਂ ਨੂੰ ਸ਼ੁਰੂ ਗਿਆ ਵਾ। ਸੋ ਮੇਰੀ ਇੱਕੋ ਹੀ ਬੇਨਤੀ ਆ ਕਿ ਇਹ ਪੈਸਾ ਜਿਹੜਾ ਉਹ ਤਨਦੇਹੀ ਦੇ ਨਾਲ ਠੀਕ ਢੰਗ ਨਾਲ ਲਾਇਆ ਜਾਵੇ, ਕੰਮ ਦੇ ਵਿੱਚ ਉਹਦਾ ਕੰਮ ਮਿਆਰੀ ਕੰਮ ਹੋਵੇ ਔਰ ਇਸ ਰਕਮ ਨੂੰ ਗੁਰੂ ਘਰ ਦੀ ਗੋਲਕ ਸਮਝ ਕੇ ਉਸ ਸ਼ਰਧਾ ਦੇ ਨਾਲ ਲੋਕਾਂ ਦੀ ਸੇਵਾ ਵਾਲੇ ਪੈਸੇ ਜਿਹੜੇ ਨੇ ਲੱਗਣ। ਔਰ ਮੈਂ ਬੇਨਤੀ ਕਰੂੰਗਾ ਬੀਡੀਓ ਸਾਹਿਬ ਨੂੰ ਵੀ, ਤਾਂ ਕਿ ਉਹਨਾਂ ਦੇ ਸੈਕਟਰੀ ਸਾਹਿਬਾਨ ਨੂੰ ਵੀ, ਵੀ ਆਪ ਮੌਕੇ ਤੇ ਜਾਣ, ਕੰਮ ਦੀ ਕੁਆਲਿਟੀ ਨੂੰ ਦੇਖਣ, ਤਾਂ ਕਿ ਲੋਕਾਂ ਨੂੰ ਇਹ ਜਿਹੜਾ ਪੈਸਾ ਲੱਗਾ ਉਹਦਾ ਸੁੱਖ ਮਿਲ ਸਕੇ, ਕਿਉਂਕਿ ਇਹ ਪੈਸਾ ਲੋਕਾਂ ਦਾ ਜਿਹੜਾ ਟੈਕਸ ਆ ਉਹ ਇਕੱਠਾ ਹੋਇਆ ਹੁੰਦਾ, ਸੋ ਉਹ ਦੁਬਾਰਾ ਲੋਕਾਂ ਦਾ ਪੈਸਾ ਲੋਕਾਂ ਦੀ ਖਿਦਮਤ ਲਈ ਜਾਣਾ, ਸੋ ਉਹਨੂੰ ਬਿਲਕੁਲ ਵਧੀਆ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ।
ਵਿਜੇ ਜੀ ਐਕਸੀਅਨ ਵਾਟਰ ਸੈਨੀਟੇਸ਼ਨ ਇੱਥੇ ਅੱਜ ਆਏ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਹਾਨੂੰ ਪੇਮੈਂਟ ਸਾਰੀਆਂ ਹੈਂਡਓਵਰ ਕਰਤੀਆਂ ਨੇ। ਸਰ, ਡਿਪਾਰਟਮੈਂਟ ਵੱਲੋਂ ਵਧੀਆ ਤਰੀਕੇ ਨਾਲ ਟਾਈਮ ਬਾਉਂਡ ਵੇ ਨਾਲ ਇਹ ਸਾਰੇ ਕੰਮ 11 ਪਿੰਡਾਂ ਦੇ ਸ਼ੁਰੂ ਕਰਾ ਦਿਓ ਜੀ ਔਰ 2 ਮਹੀਨਿਆਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿਓ ਤਾਂ ਕਿ ਲੋਕ ਜਿਹੜੇ ਨੇ ਇਹਦਾ ਫਾਇਦਾ ਲੈ ਸਕਣ। ਸੋ ਮੈਨੂੰ ਅੱਜ ਖੁਸ਼ੀ ਆ ਕਿ ਜਿਹੜਾ ਵਾਅਦਾ ਅਸੀਂ ਪੰਜਾਬ ਦੇ ਲੋਕਾਂ ਨਾਲ 2022 ਚ ਕੀਤਾ ਸੀਗਾ ਵੀ ਆਪਾਂ ਇੱਕ ਬਦਲਾਵ ਲੈ ਕੇ ਆਏ ਆ, ਅੱਜ ਬਦਲਾਵ ਤੁਹਾਨੂੰ ਗੁਰਦਾਸਪੁਰ ਦੇ ਵਿੱਚ ਨਜ਼ਰ ਆ ਰਿਹਾ। ਇਸ ਤੋਂ ਇਲਾਵਾ ਸ਼ਹਿਰ ਦਾ ਵਿਕਾਸ ਵੀ ਕਰਨਾ, ਉਹਦੇ ਲਈ ਵੱਖਰੇ ਵੱਖਰੇ ਪ੍ਰੋਜੈਕਟ ਜਿਹੜੇ ਨੇ ਲਏ ਜਾ ਰਹੇ ਨੇ। ਇੱਕ ਬਹੁਤ ਵੱਡਾ ਮਸਲਾ ਆ, ਸਾਹਿਬ ਪਰਮਜੀਤ ਸਿੰਘ ਜੀ ਬੈਠੇ ਨੇ, ਸਾਡੇ ਸੀਨੀਅਰ ਲੀਡਰ ਹਸਨਪੁਰ ਤੋਂ, ਕਿਰਨ ਨਾਲੇ ਦਾ ਸੀਗਾ, ਉਹਦੀ ਸਫਾਈ ਨਹੀਂ ਸੀ ਹੁੰਦੀ, 25-25 ਸਾਲ ਲੰਘ ਗਏ ਸੀਗੇ। ਅੱਜ ਦੋ ਮਸ਼ੀਨਾਂ ਲਗਾਤਾਰ ਪਿਛਲੇ ਮਹੀਨੇ ਤੋਂ ਸਫਾਈ 'ਚ ਲੱਗੀਆਂ ਨੇ ਔਰ ਉਹ ਜਿਹੜਾ ਕਿਰਨ ਨਾਲਾ 40-50 ਪਿੰਡਾਂ ਦੀ ਫਸਲ ਨੂੰ ਤਬਾਹ ਕਰਦਾ ਸੀਗਾ, ਅੱਜ ਉਹਦੀ ਵਧੀਆ ਖੁਦਾਈ, ਵਧੀਆ ਸਫਾਈ ਹੋ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ 'ਚ ਉਹ ਫਸਲ ਜਿਹੜੀ ਆ ਉਹਦਾ ਬਚਾਅ ਹੋਊਗਾ। ਸੋ ਆਹ ਸਾਰੇ ਕੰਮ ਜਿਹੜੇ ਨੇ ਅੱਜ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਸੋ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜਾ ਸਰਕਾਰ ਦਾ ਮੰਤਵ ਆ, ਲੋਕ ਸੇਵਾ ਵੱਲ ਸਮਰਪਿਤ ਰਾਜਨੀਤੀ, ਉਹਦੇ ਵਿੱਚ ਹਿੱਸਾ ਪਾ ਕੇ ਆਪਣਾ ਸਹਿਯੋਗ ਦਿਓ। ਸੋ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਸਰਪੰਚ ਸਾਹਿਬ ਦਾ, ਮੈਂਬਰ ਸਾਹਿਬਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।